ਸਤਿ ਸ੍ਰੀ ਅਕਾਲ ਦੋਸਤੋ, Secondhand Cars Punjab ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ SAFARI ਦੋ ਹਜ਼ਾਰ ਗਿਆਰਾਂ ਮਾਡਲ ਜੀ, ਪਹਿਲੇ ਨਾਮ ਦੀ ਕਾਰ ਆ। ਸਾਰੀ ਦਵਾਂਗੇ ਜਾਣਕਾਰੀ, ਦੱਸਾਂਗੇ ਪੂਰੀ ਡਿਟੇਲ ਤੇ ਵੀਡੀਓ ਨੂੰ ਸਕਿਪ ਨਾ ਕਰਿਓ। ਆਓ ਦੋਸਤੋ, ਵੱਧਦੇ ਹਾਂ ਵੀਡੀਓ ਵੱਲ। ਲੈ ਵੀ ਦੋਸਤੋ, ਲੈ ਆਂਦੀ ਨਵੀਂ ਨਖੋਰ ਕਾਲੀ ਘੋੜੀ SAFARI ਦੋ ਹਜ਼ਾਰ ਗਿਆਰਾਂ ਮਾਡਲ ਜੀ, ਦੋ ਪੁਆਇੰਟ ਦੋ ਐਨ ਆਰ ਆਈ ਫੈਮਿਲੀ ਦੇ ਘਰੇ ਖੜੀ ਹੋਈ ਕਾਰ ਆ। ਬਿਲਕੁਲ ਨਵੇਂ ਟਾਇਰ ਨੇ ਦੋਸਤੋ, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ, ਇੱਕੋ ਹੱਥ ਚੱਲੀ ਹੋਈ, ਸਿਰਫ ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ। ਏਸੀ ਹੀਟ ਵਰਕਿੰਗ ਆ ਦੋਸਤੋ, ਸਾਰੇ ਫਿਊਚਰ ਕੰਮ ਕਰਦੇ ਨੇ, ਇੰਜਣ ਗੇਅਰ ਦੀ ਜਮਾ ਓਕੇ ਆ, ਪੂਰੀ ਪਿਕਅਪ ਆ ਕਾਰ ਦੀ, ਇੱਕ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ, ਫੁੱਲ ਵਟਾ ਫੁੱਲ ਗਾਰੰਟੀ ਮਿਲੂਗੀ। ਸਭ ਤੋਂ ਵੱਡੀ ਗੱਲ, ਜੇ ਕਿਸੇ ਵੀਰ ਨੇ ਕੋਲ ਨਹੀਂ ਪੈਸੇ ਹੈਗੇ ਤਾਂ ਲੋਨ ਵੀ ਕਰਵਾ ਸਕਦਾ, ਕਾਰ ਉੱਤੇ ਲੋਨ ਵੀ ਹੋ ਜਾਊਗਾ। ਤੁਹਾਡੇ ਸਿੰਬਲ 'ਤੇ ਡਿਪੈਂਡ, ਜਿੰਨਾ ਵੱਧ ਤੋਂ ਵੱਧ ਲੋਨ ਹੋ ਸਕੇ ਲੋਨ ਵੀ ਕਰਵਾ ਕੇ ਦੇਵਾਂਗੇ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਦੱਸਾਂਗੇ ਪੂਰੀ ਜਾਣਕਾਰੀ। ਦੋਸਤੋ, ਵੀਡੀਓ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਾਰ ਕਿੰਨੀ ਸਾਫ਼ ਸੁਥਰੀ ਸੰਭਾਲ ਕੇ ਰੱਖੀ ਹੋਈ ਕਾਰ ਆ, ਕੋਈ ਫਾਲਤੂ ਖਰਚਾ ਨਹੀਂ ਕਾਰ ਉੱਤੇ, ਸਰਵਿਸ ਤੱਕ ਵੀ ਕਾਰ ਦੀ ਹੋਈ ਹੋਈ ਆ, ਸਿਰਫ ਤੇਲ ਪਾਉਣਾ ਤੇ ਕਾਰ ਚਲਾਉਣੀ ਆ ਦੋਸਤੋ। ਨਵਾਂ ਸ਼ਹਿਰ ਏਰੀਏ ਵਿੱਚ ਕਾਰ ਖੜੀ ਹੋਈ ਆ ਦੋਸਤੋ, ਤੇ ਕਾਰ ਦੀ ਆਪਾਂ ਤੁਹਾਨੂੰ ਟਰਾਈ ਵੀ ਦਵਾਵਾਂਗੇ ਤੇ ਹੋਰ ਫਿਊਚਰਾਂ ਦੇ ਬਾਰੇ ਵੀ ਦੱਸਾਂਗੇ। ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਆਓ ਦੋਸਤੋ, ਝਾਤੀ ਮਰਾਉਣੇ ਆ ਕਾਰ ਦੇ ਅੰਦਰ। ਚਾਰੋਂ ਪਾਵਰ ਵਿੰਡੋ ਆ ਦੋਸਤੋ, ਪਾਵਰ ਸਟੀਅਰਿੰਗ ਆ ਤੇ ਬਿਲਕੁਲ ਨਵੇਂ ਸੀਟ ਕਵਰ ਪਏ ਹੋਏ ਨੇ। ਤੇ ਅੰਦਰੋਂ ਇੰਟੀਰੀਅਰ ਦੇਖ ਸਕਦੇ ਹੋ ਕਾਰ ਦਾ, ਬਿਲਕੁਲ ਸਾਫ਼ ਇੰਟੀਰੀਅਰ ਆ ਜੀ, ਬਿਲਕੁਲ ਵਧੀਆ ਸੀਟ ਕਵਰ ਨੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਕਾਰ ਦੇ ਵਿੱਚ। ਵੀਡੀਓ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਕਾਰ ਅੰਦਰੋਂ ਬਿਲਕੁਲ ਸਾਫ਼ ਸੁਥਰੀ ਕਾਰ ਆ ਜੀ, ਸਾਰੇ ਫਿਊਚਰ ਵਰਕਿੰਗ ਕਰਦੇ ਨੇ। ਦੋਸਤੋ, ਜੇਕਰ ਮੀਟਰ ਰੀਡਿੰਗ ਦੀ ਗੱਲ ਕਰੀਏ ਤਾਂ ਪਚਾਸੀ ਹਜ਼ਾਰ ਤਿੰਨ ਸੌ ਉਨੱਤੀ ਕਿਲੋਮੀਟਰ ਚੱਲੀ ਹੋਈ ਕਾਰ ਆ ਜੀ। Front power, back power window ਆ, ਫੁੱਲ ਏਸੀ ਹੀਟਰ ਪੂਰਾ ਚਿਲਡ ਆ ਜੀ, ਪੂਰਾ ਵਰਕਿੰਗ ਕਰਦਾ, ਬਲੂਟੁੱਥ ਵਾਲਾ ਮਿਊਜ਼ਿਕ ਪਲੇਅਰ ਲੱਗਾ ਹੋਇਆ ਕਾਰ ਵਿੱਚ, ਵਧੀਆ ਸਿਸਟਮ ਚੱਲ ਰਿਹਾ ਆ। ਇੰਟੀਰੀਅਰ ਦੀ ਬਿਲਕੁਲ ਸਾਫ਼ ਆ ਕਾਰ ਤੇ ਹੈਂਡ ਬ੍ਰੇਕ, ਬਾਕੀ ਸਾਰੇ ਫਿਊਚਰ ਬਿਲਕੁਲ ਕੰਮ ਕਰਦੇ ਨੇ। ਸੀਟ ਕਵਰ ਬਿਲਕੁਲ ਨਵੇਂ ਨੇ ਕਾਰ ਦੇ, ਪੂਰੀ ਓਕੇ ਰਿਪੋਰਟ ਕਾਰ ਆ ਦੋਸਤੋ। ਸ਼ੌਂਕ ਲਈ ਰੱਖੀ ਹੋਈ ਹੈ ਘਰੇ ਤੇ ਹੁਣ ਬਾਈ ਹੁਣੀ ਵੇਚ ਰਹੇ ਆ, ਜੇ ਕਿਸੇ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ। ਹਾਂਜੀ ਦੋਸਤੋ, ਕਾਰ ਦੀ ਡਿਟੇਲ ਬਾਰੇ ਤੁਹਾਨੂੰ ਸਮਝਾ ਚੁੱਕੇ ਹਾਂ, ਪੂਰਾ ਦੱਸ ਚੁੱਕੇ ਹਾਂ ਤੇ ਹੁਣ ਆਪਾਂ ਤੁਹਾਨੂੰ ਕਾਰ ਦੀ ਇੱਕ ਛੋਟੀ ਜਿਹੀ ਟਰਾਈ ਲਵਾ ਕੇ ਦਿਖਾਵਾਂਗੇ ਕਿਵੇਂ ਕਾਰ ਚੱਲਦੀ ਆ, ਕੋਈ ਆਵਾਜ਼ ਨਾ ਇੰਜਣ ਦੀ ਜਾਂ ਕੋਈ ਹੋਰ ਦਿੱਕਤ ਪਰੇਸ਼ਾਨੀ ਨਾ ਹੋਵੇ ਕਾਰ ਵਿੱਚ। ਇਸ ਕਰਕੇ ਆਪਾਂ ਹੁਣ ਚੱਲਦੇ ਹਾਂ ਕਾਰ ਦੀ ਟਰਾਈ ਲੈਣ ਤੇ ਪੰਜ ਸੱਤ ਕਿਲੋਮੀਟਰ ਕਾਰ ਚਲਾ ਕੇ ਦੇਖਦੇ ਹਾਂ ਤੇ ਫਿਰ ਆਪਾਂ ਦੱਸਾਂਗੇ ਕਾਰ ਦੀ ਪੂਰੀ ਡਿਟੇਲ। ਤੇ ਇੱਥੋਂ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਜ਼ਰੂਰ ਦੇਖਿਓ ਦੋਸਤੋ। ਕਾਰ ਬਾਜ਼ਾਰ ਨਵਾਂਸ਼ਹਿਰ ਨੇੜੇ ਔੜ ਰਾਹੋਂ ਤੋਂ ਫਿਲੌਰ ਰੋਡ ਆ ਜੀ, near Gagan palace bus stand ਔੜ। ਜੇਕਰ ਤੁਸੀਂ ਵੀ ਆਪਣੇ ਕਿਸੇ ਵਹੀਕਲ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਓ ਵੱਧਦੇ ਹਾਂ ਵੀਡੀਓ ਵੱਲ।
ਹਾਂਜੀ ਦੋਸਤੋ, ਪੰਜ ਸੱਤ ਕਿਲੋਮੀਟਰ ਅੱਗੇ ਆ ਚੁੱਕੇ ਆਪਾਂ ਟਰਾਈ ਲੈਂਦੇ ਲੈਂਦੇ ਤੇ ਕਿਸੇ ਪਾਸਿਓਂ ਕੋਈ ਆਵਾਜ਼ ਨਹੀਂ, ਪੂਰਾ ਸਾਇਲੈਂਟ ਇੰਜਣ ਆ, ਪੂਰੀ ਪਿਕਅਪ ਆ ਕਾਰ ਦੀ। ਆਪਾਂ ਹੱਥ ਛੱਡ ਕੇ ਸਟੀਅਰਿੰਗ ਦਾ ਅਲਾਈਨਮੈਂਟ ਵੀ ਚੈੱਕ ਕੀਤੀ ਸੀ, ਬਿਲਕੁਲ ਸਹੀ ਅਲਾਈਨਮੈਂਟ ਆ, ਪੂਰੀ ਜੰਮ ਕੇ ਚੱਲ ਰਹੀ ਆ ਕਾਰ, ਸਟੀਅਰਿੰਗ ਤੋਂ ਹੱਥ ਛੱਡ ਕੇ ਵੀ ਕਿਸੇ ਪਾਸੇ ਨੂੰ ਨਹੀਂ ਜਾ ਰਹੀ ਤੇ ਕਾਰ ਦੀ ਪੂਰੀ ਪਿਕਅਪ ਆ, ਓਕੇ ਰਿਪੋਰਟ ਕਾਰ ਆ ਦੋਸਤੋ। ਆਪਾਂ ਹੁਣ ਅੱਗੇ ਚੱਲ ਕੇ ਤੁਹਾਨੂੰ ਹੋਰ ਦੱਸਦੇ ਹਾਂ, ਆਓ ਵੱਧਦੇ ਹਾਂ ਹੋਰ ਵੀਡੀਓ ਵੱਲ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਸਕਿਪ ਨਾ ਕਰਿਓ ਦੋਸਤੋ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਫੇਸਬੁੱਕ ਵਾਲੇ ਕਰ ਲਿਓ ਫੇਸਬੁੱਕ ਨੂੰ ਫੋਲੋ। ਹਾਂਜੀ ਦੋਸਤੋ, ਕਰੀਬ ਪੰਦਰਾਂ ਕਿਲੋਮੀਟਰ ਦੀ ਟਰਾਈ ਲੈ ਕੇ ਆਪਾਂ ਵਾਪਸ ਆ ਚੁੱਕੇ ਹਾਂ ਤੇ ਕਾਰ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਤੇ ਕਾਰ ਸਾਡੇ ਵੱਲੋਂ ਪੂਰਾ ਹੰਡਰਡ ਪਰਸੈਂਟ ਓਕੇ ਆ ਕਾਰ। ਬਾਕੀ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ ਆ ਕੇ ਤੇ ਹੋਰ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ ਜੀ, ਸਕਰੀਨ 'ਤੇ ਨੰਬਰ ਦਿੱਤਾ ਹੋਇਆ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ, ਸਿੰਬਲ ਦੇ ਅਕੋਰਡਿੰਗ ਲੋਨ ਹੋਊਗਾ ਜੀ, ਜਿੰਨਾ ਵਧੀਆ ਸਿੰਬਲ ਹੋਊਗਾ ਉਨਾ ਵੱਧ ਲੋਨ ਕਰਵਾ ਦਾਂਗੇ। ਕਾਰ ਬਾਜ਼ਾਰ ਨਵਾਂਸ਼ਹਿਰ ਨੇੜੇ ਔੜ ਜੀ, ਰਾਹੋਂ ਤੋਂ ਫਿਲੌਰ ਰੋਡ ਆ, ਬੱਸ ਸਟੈਂਡ ਔੜ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਦੋਸਤੋ, ਜੇਕਰ ਤੁਸੀਂ ਇਸ ਤੋਂ ਇਲਾਵਾ ਵੀ ਕੋਈ ਹੋਰ ਕਾਰ ਖਰੀਦਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡੇ ਕੋਲ ਹਰ ਇੱਕ ਕਾਰ ਅਵੇਲੇਬਲ ਹੈ ਜੀ, ਪੰਜਾਹ ਹਜ਼ਾਰ ਤੋਂ ਲੈ ਕੇ ਪੰਜ ਦਸ ਲੱਖ ਤੱਕ ਜਿਹੜੀ ਮਰਜ਼ੀ ਕਾਰ ਖਰੀਦ ਸਕਦੇ ਹੋ। ਹੋਰ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ, ਸਕਰੀਨ 'ਤੇ ਨੰਬਰ ਦਿੱਤਾ ਹੋਇਆ, ਜਾਂ ਸਾਡੇ ਕਾਰ ਬਾਜ਼ਾਰ 'ਤੇ ਵਿਜ਼ਿਟ ਕਰ ਸਕਦੇ ਹੋ। ਕਾਰ ਬਾਜ਼ਾਰ ਨਵਾਂਸ਼ਹਿਰ ਨੇੜੇ ਔੜ, ਰਾਹੋਂ ਤੋਂ ਫਿਲੌਰ ਰੋਡ ਆ ਜੀ, near Gagan palace bus stand ਔੜ। ਹਰ ਇੱਕ ਪੁਰਾਣੀ ਕਾਰ 'ਤੇ ਲੋਨ ਵੀ ਕਰਵਾ ਸਕਦੇ ਹੋ। ਹਾਂਜੀ ਦੋਸਤੋ, ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜਿੰਨੇ ਵੀ ਮੇਰੇ ਨਵੇਂ ਵੀਰ ਜੁੜੇ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਵਾਲੇ ਕਰ ਲਿਓ ਫੇਸਬੁੱਕ ਨੂੰ ਫੋਲੋ। ਆਪਾਂ ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆਉਂਦੇ ਰਵਾਂਗੇ। ਤੇ ਜੇਕਰ ਕੋਈ ਵੀਰ ਮੇਰਾ ਆਪਣਾ ਵਹੀਕਲ, ਗੱਡੀ, ਮੋਟਰਸਾਈਕਲ, ਟਰਾਲੀ, ਟਰੈਕਟਰ ਵੇਚਣਾ ਚਾਹੁੰਦਾ ਤੇ ਸਾਡੇ ਇਸ ਨੰਬਰ 'ਤੇ ਆਪਣੇ ਵਹੀਕਲ ਦੀਆਂ ਫੋਟੋਆਂ ਅਤੇ ਪੂਰੀ ਜਾਣਕਾਰੀ ਭੇਜ ਸਕਦੇ ਹੋ। ਸਾਡੇ ਸੋਸ਼ਲ ਮੀਡੀ ਮੀਡੀਆ ਰਾਹੀਂ ਹੁਣ ਤੱਕ ਤਿੰਨਾਂ ਮਹੀਨਿਆਂ ਦੇ ਵਿੱਚ ਪੰਜ ਸੌ ਤੋਂ ਵੱਧ ਕਾਰ ਸੇਲ ਹੋ ਚੁੱਕੀ ਹੈ। ਉਸ ਦੀ ਜਾਣਕਾਰੀ ਡਿਟੇਲ ਪੂਰੀ ਇੰਸਟਾਗ੍ਰਾਮ, ਫੇਸਬੁੱਕ 'ਤੇ ਚੈੱਕ ਕਰ ਸਕਦੇ ਹੋ। ਧੰਨਵਾਦ।